ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਅੱਜ ਤੁਹਾਡੇ ਵਾਸਤੇ। ਸੂਟ ਹੈਗੇ ਨੇ ਜੀ ਜ਼ਿਆਦਾਤਰ ਅੱਜ ਮਸਲੀਨ ਕਾਟਨ ਦੇ ਸੂਟ ਦਿਖਾਵਾਂਗੇ ਤੁਹਾਨੂੰ। ਪ੍ਰਾਈਸ ਸਾਰੀ ਵੀਡੀਓ ਦਾ ਇੱਕੋ ਹੀ ਰਹੇਗਾ, 2500। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਉਸ ਤੇ ਪਿਕ ਸੈਂਡ ਕਰ ਸਕਦੇ ਹੋ। ਨੰਬਰ ਹੈਗਾ ਜੀ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦੀ ਪਿਕ ਸੈਂਡ ਕਰ ਸਕਦੇ ਹੋ ਤੁਸੀਂ ਮੇਰੇ ਇਸ ਨੰਬਰ ਤੇ। ਬਹੁਤ ਪਿਆਰੀ ਜਿਹੀ ਕਲੈਕਸ਼ਨ ਆ ਸਾਰੀ ਤੇ ਮਸਲੀਨ ਦੇ ਸੂਟ ਨੇ, ਜ਼ਿਆਦਾਤਰ ਵਿਦਆਊਟ ਲਾਈਨਿੰਗ ਸੂਟ ਬਣਨੇ ਵਾਲੇ ਨੇ, ਕਿਉਂਕਿ ਕਾਟਨ ਮਸਲੀਨ ਹੈ ਬਿਲਕੁਲ ਇਹ। ਠੀਕ ਹੈ ਜੀ। ਜਿਹਦੇ ਨੀਚੇ ਨੀਡ ਹੋਈ ਹੋਈ ਲਾਈਨਿੰਗ ਦੀ, ਮੈਂ ਤੁਹਾਨੂੰ ਦੱਸ ਦਾਂਗੀ। ਬਾਕੀ ਇਹ ਤੁਹਾਡੀ ਚੁਆਇਸ ਆ, ਤੁਸੀਂ ਲਗਵਾਉਣੀ ਹੈ ਜਾਂ ਨਹੀਂ ਲਗਵਾਉਣੀ। ਤੇ ਇਹ ਦੇਖੋ ਜੀ, ਬਹੁਤ ਪਿਆਰੇ ਪਿਆਰੇ ਜਿਹੇ ਸੂਟ। ਨੈਕ ਦੇ ਉੱਪਰ ਟੋਟਲੀ ਹੈਂਡ ਵਰਕ ਆ, ਬਹੁਤ ਸੋਹਣਾ ਜਿਹਾ ਦਬਕੇ ਤੇ ਪਰਲਸ ਦਾ ਕੰਮ ਹੈ। ਠੀਕ ਹੈ, 2500 ਦਾ ਸੂਟ ਆ, ਮਸਲੀਨ ਤੇ ਰਹੇਗਾ ਜੀ ਸੂਟ ਇਹ। ਇਹ ਹੈਗੀ ਹੈ ਸ਼ਰਟ ਸਾਰੀ ਇਦਾਂ ਦੇਖੋ, ਨੀਚੇ ਘੇਰੇ ਤੇ ਬਹੁਤ ਪਿਆਰੀ ਲੇਸਿਸ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ। ਇਹ ਹੈਗੀ ਹੈ ਸਲਵਾਰ ਪਿਓਰ ਕਾਟਨ ਦੀ। ਜੇ ਤੁਸੀਂ ਲਗਵਾਣੀ ਵੀ ਹੈ ਲਾਈਨਿੰਗ, ਤੁਹਾਨੂੰ ਲੱਗਦਾ ਤਾਂ ਤੁਸੀਂ ਸ਼ਰਟ ਨੀਚੇ ਲਗਵਾ ਲਿਓ। ਇਹਨੂੰ ਤਾਂ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ ਸ਼ਰਟ ਨੂੰ ਤਾਂ, ਉਹ ਸੌਰੀ, ਸਲਵਾਰ ਨੂੰ। ਇੱਦਾਂ ਦੀ ਸ਼ਰਟ ਰਹੇਗੀ ਸਾਰੀ ਆਲ ਓਵਰ 2.5 ਮੀਟਰ ਦੀ ਤੇ 3 ਮੀਟਰ ਦੀ ਹੈਗੀ ਹੈ ਸਲਵਾਰ। ਦੁਪੱਟੇ ਰਹਿਣਗੇ ਪਿਓਰ ਦੇ। ਬਿਲਕੁਲ ਨਵੀਂ ਜਿਹੀ ਕਲੈਕਸ਼ਨ ਆ। ਦੁਪੱਟਾ ਵੀ ਬਹੁਤ ਸੋਹਣਾ ਹੈ, ਲੰਮਾ ਚੌੜਾ ਜਿਹਾ ਦੁਪੱਟਾ ਮਿਲੇਗਾ ਤੁਹਾਨੂੰ, ਪਿਓਰ ਦਾ ਦੁਪੱਟਾ। ਤੇ ਪ੍ਰਾਈਸ ਰਹੂਗਾ ਜੀ ਸੂਟ ਦਾ 2500, ਸ਼ਿਪਿੰਗ ਅਲੱਗ ਤੋਂ ਰਹੇਗੀ। ਕਲਰ ਆਪਸ਼ਨ ਬਹੁਤ ਸੋਹਣੇ ਸੋਹਣੇ ਹੈ, ਕਲਰ ਦੇਖ ਲਓ। ਦੁਪੱਟਿਆਂ ਦੇ ਨਾਲ ਦੇ ਰਹਿਣਗੇ ਜੀ ਇਹਨਾਂ ਦੇ ਸਲਵਾਰਾਂ ਦਾ ਕਲਰ। ਤੁਸੀਂ ਪੈਂਟ, ਸਲਵਾਰ, ਪਲਾਜ਼ੋ ਕੁਛ ਮਰਜ਼ੀ ਬਣਵਾ ਸਕਦੇ ਹੋ। ਚਾਰ ਕਲਰ ਨੇ, ਚਾਰ ਦੇ ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਡਿਜ਼ਾਈਨਿੰਗ ਦੇਖੋ ਨੈਕ ਦੇ ਉੱਪਰ ਕਿੰਨੀ ਪਿਆਰੀ ਆ। ਠੀਕ ਹੈ ਜੀ, 2500 ਪ੍ਰਾਈਸ ਦੇ ਵਿੱਚ ਨੇ ਸੂਟ ਇਹ। ਨੈਕਸਟ ਪ੍ਰਿੰਟ ਦਿਖਾਉਂਦੇ ਆ ਤੁਹਾਨੂੰ, ਬਹੁਤ ਪਿਆਰਾ। ਇਹ ਕਾਟਨ ਆ ਬਿਲਕੁਲ। ਪ੍ਰਿੰਟ ਦੇਖੋ ਜੀ ਸੂਟ ਦਾ, ਸਾਰਾ ਫਰੰਟ ਹਾਈਲਾਈਟ ਕੀਤਾ ਹੋਇਆ ਤਿੱਲੇ ਦੇ ਨਾਲ। ਕਲਰ ਪ੍ਰਿੰਟ ਦੋਨੋਂ ਹੀ ਇੱਕ ਤੋਂ ਇੱਕ ਨੇ, ਕਲਰ ਵੀ ਬਹੁਤ ਸੋਹਣਾ ਹੈ। ਤੇ ਇਹ ਹੈਗੀ ਹੈ ਸਲਵਾਰ ਇਹਦੀ। ਸਲਵਾਰਾਂ ਬਿਲਕੁਲ ਵਿਦਆਊਟ ਲਾਈਨਿੰਗ ਬਣਨਗੀਆਂ, ਜ਼ਰੂਰਤ ਨਹੀਂ ਹੈਗੀ ਬਿਲਕੁਲ ਵੀ ਸਲਵਾਰ ਦੇ ਨੀਚੇ। ਸ਼ਰਟ ਨੂੰ ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਹਾਂ, ਤੁਹਾਡੀ ਚੁਆਇਸ ਆ। ਹੁਣ ਕੋਈ ਨਹੀਂ ਲਗਵਾ ਕੇ ਖੁਸ਼, ਹੁਣ ਮੈਂ ਕਿਸੇ ਵੀ ਸੂਟ ਨੀਚੇ ਲਾਈਨਿੰਗ ਨਹੀਂ, ਮਤਲਬ ਹਰ ਇੱਕ ਦੇ ਨੀਚੇ ਹੁੰਦੀ ਹੁੰਦੀ ਆ। ਮੈਂ ਵਿਦਆਊਟ ਲਾਈਨਿੰਗ ਸੂਟ ਪਾ ਨਹੀਂ ਸਕਦੀ, ਹਰ ਇੱਕ ਦਾ ਆਪਣਾ ਹੁੰਦਾ ਇਹ। ਠੀਕ ਹੈ ਜੀ, ਇਹਦੇ ਨਾਲ ਵੀ ਹੈਗਾ ਇਹ ਪਿਓਰ ਦਾ ਦੁਪੱਟਾ।
ਕਲਰ ਆਪਸ਼ਨ ਇਹ 'ਚ ਵੀ ਬਹੁਤ ਸੋਹਣੀ ਆ। 2500 ਦਾ ਸੂਟ ਆ। ਪ੍ਰਿੰਟ ਦੇਖੋ ਕਿੰਨੇ ਪਿਆਰੇ ਪਿਆਰੇ ਆ, ਬਹੁਤ ਸੋਹਣੇ ਪ੍ਰਿੰਟ ਆ। ਜਿਹੜਾ ਵੀ ਪ੍ਰਿੰਟ ਖੋਲੋਗੇ ਉਹੀ ਪ੍ਰਿੰਟ ਉੱਭਰ ਉੱਭਰ ਕੇ ਆਏਗਾ। ਜਿਹੜਾ ਵੀ ਕਲਰ ਖੋਲੋਗੇ ਉਸੇ ਤੇ ਪ੍ਰਿੰਟ ਬਹੁਤ ਸੋਹਣਾ ਲੱਗਦਾ। ਠੀਕ ਹੈ ਜੀ। ਕਲਰ ਡਿਜ਼ਾਈਨ ਤੁਹਾਡੇ ਸਾਹਮਣੇ ਆ। ਪ੍ਰਾਈਸ ਹੈਗਾ 2500, ਸ਼ਿਪਿੰਗ ਰਹੇਗੀ ਅਲੱਗ ਤੋਂ। ਤੇ ਇੱਕ ਤੁਹਾਨੂੰ ਹੈਂਡ ਵਰਕ ਦੇ ਉੱਪਰ ਹੋਰ ਆਈਟਮ ਦਿੰਦੇ ਆ। ਇਹ ਮਸਲੀਨ ਦੇ ਉੱਪਰ ਹੋਊਗੀ ਸ਼ਰਟ ਇਹਦੀ, ਕਾਟਨ ਮਸਲੀਨ ਦੀ ਆ। ਦੇਖੋ ਜੀ ਸੂਟ, ਬਲੌਕ ਪੇਂਟਿੰਗ ਦਾ ਟੱਚ ਦਿੱਤਾ ਹੋਇਆ, ਘੇਰੇ ਤੇ ਲੇਸਿਸ ਦੇ ਨਾਲ ਹਾਈਲਾਈਟ ਕੀਤਾ ਹੋਇਆ ਸੂਟ ਨੂੰ। ਪ੍ਰਿੰਟ ਬਹੁਤ ਪਿਆਰਾ ਹੈ। ਇਹ ਹੈਗੀ ਹੈ ਜੀ ਸਲਵਾਰ ਇਹਦੀ ਤੇ ਇਹ ਹੈਗਾ ਫਰੰਟ ਦਾ ਪੱਲਾ। ਇਹਦੇ ਨਾਲ ਵੀ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੇਗਾ। ਦੁਪੱਟਾ ਪਿਓਰ ਦਾ ਜੀ, ਸਾਰੇ ਦੇ ਵਿੱਚ ਇਦਾਂ ਵਰਕ ਹੋਇਆ ਹੋਇਆ। ਕਲਰ ਦੋ ਮਿਲ ਜਾਣਗੇ। ਇਹ ਹੈਗਾ ਇਹਦਾ ਸੈਕਿੰਡ ਕਲਰ। ਨੈਕਸਟ ਦੇ ਰਹੇ ਹਾਂ ਜੀ ਬਲੈਕ ਦੇ ਉੱਪਰ। ਠੀਕ ਹੈ, ਪ੍ਰਿੰਟ ਦੇਖਿਓ, ਬਹੁਤ ਪਿਆਰੇ ਪਿਆਰੇ ਕਲਰ ਪ੍ਰਿੰਟ ਆ। ਬਹੁਤ ਸੋਹਣਾ ਸੂਟ ਆ। ਇਹਦੇ ਨਾਲ ਬਲੈਕ ਸਲਵਾਰ ਹੋਊਗੀ। ਇਹ ਹੈਗਾ ਜੀ ਇਹਦਾ ਦੁਪੱਟਾ। ਜਿੰਨੇ ਵੀ ਕਲਰਾਂ 'ਚ ਸੂਟ ਦੁਪੱਟੇ ਆਣਗੇ, ਸਭ ਦੇ ਉੱਪਰ ਇਹੀ ਪ੍ਰਿੰਟ ਰਹੇਗਾ। ਨੈਕਸਟ ਇਹ ਵਾਲਾ ਕਲਰ ਆ, ਇਹ ਵੀ ਬਹੁਤ ਸੋਹਣਾ ਹੈ। ਇਹ ਦੁਪੱਟਾ ਆ ਗਿਆ ਜੀ ਉੱਦਾਂ ਹੀ। ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਪ੍ਰਿੰਟਿੰਗ ਸਭ ਦੀ ਬਹੁਤ ਪਿਆਰੀ ਆ। ਕਲਰ ਤਾਂ ਇੱਕ ਤੋਂ ਇੱਕ ਨੇ, ਜਿਹੜਾ ਮਰਜ਼ੀ ਕਲਰ ਲੈ ਲਓ। ਬਲੈਕ ਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ ਸੂਟ। ਇਹ ਥੋੜਾ ਜਿਹਾ ਗ੍ਰੇ ਬਲੈਕ ਆ, ਇਹਦੇ ਵਿੱਚ ਮਤਲਬ ਗ੍ਰੇ ਕਲਰ ਦੀ ਸਲਵਾਰ ਆ ਇੱਦਾਂ। ਇਹਦੇ ਨਾਲ ਤੁਹਾਨੂੰ ਲਾਈਟ ਗ੍ਰੇ ਕਲਰ ਦੀ ਸਲਵਾਰ ਮਿਲ ਜੇਗੀ। ਇਹ ਹੈਗਾ ਜੀ ਸੇਮ ਹੀ ਦੁਪੱਟਾ। ਪ੍ਰਾਈਸ ਹੈਗਾ 2500। ਨੈਕਸਟ ਪ੍ਰਿੰਟ ਦਿੰਨੇ ਆ। ਪ੍ਰਿੰਟਿੰਗ ਬਹੁਤ ਪਿਆਰੀ ਹੈ।
ਕਲਰ, ਡਿਜ਼ਾਈਨ, ਪ੍ਰਿੰਟ, ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ। ਘੇਰੇ ਤੇ ਪ੍ਰੋਪਰ ਪ੍ਰਿੰਟ। ਇਹ ਹੈਗੀ ਹੈ ਸਲਵਾਰ ਇਹਦੇ ਨਾਲ। 2.5 ਮੀਟਰ ਪਲੱਸ ਸਲਵਾਰਾਂ ਰਹਿਣਗੀਆਂ ਸਾਰਿਆਂ ਦੇ ਨਾਲ। ਇਹਨਾਂ ਦੇ ਨਾਲ ਤੁਹਾਨੂੰ ਮਸਲੀਨ ਦੇ ਦੁਪੱਟੇ ਮਿਲਣਗੇ ਜੀ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਇਦਾਂ ਦੇ ਪ੍ਰਿੰਟ ਦੇ ਵਿੱਚ ਕਾਫੀ ਤਰ੍ਹਾਂ ਦੇ ਸੂਟ ਮੈਂ ਲੈ ਕੇ ਆਉਂਦੀ ਹਾਂ, ਹਰੇਕ ਰੇਂਜ ਦੇ ਵਿੱਚ ਲੈ ਕੇ ਆਉਂਦੀ ਹਾਂ, ਪਰ ਮੇਨ ਮੈਟਰ ਆ ਵੀ ਸਟੱਫ ਦਾ, ਸਟੱਫ ਕਿੱਦਾਂ ਦਾ ਏ। ਇੱਕ ਕਲਰ ਇਹ ਵੀ ਮਿਲ ਜਾਏਗਾ, ਇਹਦਾ ਵੀ ਪ੍ਰਿੰਟ ਬਹੁਤ ਸੋਹਣਾ। ਠੀਕ ਹੈ ਜੀ, ਇਹਨਾਂ ਨਾਲ ਮਸਲੀਨ ਦੇ ਦੁਪੱਟੇ ਆ। ਗ੍ਰੇ ਕਲਰ, ਦੇਖੋ ਕਿੰਨਾ ਪਿਆਰਾ ਕਲਰ ਹੈ। ਕਲਰ ਤਾਂ ਇੱਕ ਤੋਂ ਇੱਕ ਨੇ, ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਪ੍ਰਾਈਸ ਹੈਗਾ ਜੀ 2500। ਦੇਖੋ ਜੀ ਸੂਟ, ਠੀਕ ਹੈ। ਇਹ ਸਾਰੇ ਹੈਗੇ ਨੇ ਇਸ ਪ੍ਰਿੰਟ ਦੇ ਵਿੱਚ, ਕਲਰ ਹੈਗੇ ਨੇ 4 ਤੋਂ 5। ਤੇ ਨੈਕਸਟ ਪ੍ਰਿੰਟ ਦਿਖਾਉਂਦੇ ਆ ਜੀ। ਕਲਰ ਪ੍ਰਿੰਟ ਬਹੁਤ ਸੋਹਣੇ ਆ। 2500 ਪ੍ਰਾਈਸ ਆ ਸੂਟ ਦਾ। ਘੇਰੇ ਤੇ ਬਹੁਤ ਸੋਹਣਾ ਵਰਕ ਹੈ। ਦੇਖੋ, ਨੈਕ ਦੇ ਉੱਪਰ ਹੈਂਡ ਵਰਕ ਆ, ਘੇਰੇ ਤੇ ਬਹੁਤ ਸੋਹਣਾ ਲੇਸਿਸ ਦੇ ਨਾਲ ਇਦਾਂ। ਲੇਸ ਦਾ ਵੀ ਬਿਲਕੁਲ ਨਿਊ ਡਿਜ਼ਾਈਨ ਆ। ਡਿਜ਼ਾਈਨਿੰਗ ਦੇਖੋ ਲੇਸ ਦੀ ਕਿੰਨੀ ਪਿਆਰੀ ਆ। ਠੀਕ ਹੈ ਜੀ, ਇਹ ਹੈਗੀ ਹੈ ਸਲਵਾਰ ਇਹਦੇ ਨਾਲ। ਨਾਲ ਮਿਲੇਗਾ ਤੁਹਾਨੂੰ ਇਹ ਲੰਮਾ ਚੌੜਾ ਜਿਹਾ ਦੁਪੱਟਾ। ਸਾਰੇ ਦੁਪੱਟੇ 'ਚ ਹੈਗਾ ਜੀ ਵਰਕ। ਠੀਕ ਹੈ, ਪ੍ਰਾਈਸ ਹੈਗਾ 2500। ਜਿਹੜਾ ਵੀ ਤੁਸੀਂ ਸੂਟ ਲੈਣਾ ਲੈ ਸਕਦੇ ਹੋ। ਕਲਰ ਇਹਦਾ, ਦੇਖੋ ਸੂਟ, ਕਲਰ ਤਾਂ ਇੱਕ ਤੋਂ ਇੱਕ ਨੇ, ਬਹੁਤ ਸੋਹਣੇ ਕਲਰ ਨੇ। ਇੱਕ ਸੂਟ ਅਸੀਂ ਤੁਹਾਨੂੰ ਇਹ ਕੋਟਾ ਡੋਰੀ ਦਾ ਦਿਖਾਉਂਦੇ ਹਾਂ। ਇਹ ਮੈਂ ਪਹਿਲਾਂ ਵੀਡੀਓ 'ਚ ਲੈ ਕੇ ਆਈ ਸੀ। ਇਹ ਸੂਟ ਸਾਤੋਂ ਰਖਵਾ ਲਿਆ ਸੀ ਕਿਸੇ ਨੇ ਤੇ ਇਹਦੀ ਪੇਮੈਂਟ ਨਹੀਂ ਆਈ ਸੀ। ਬਹੁਤ ਜ਼ਿਆਦਾ ਡਿਮਾਂਡ ਸੀ ਇਹਨਾਂ ਸੂਟਾਂ ਦੀ। ਬਿਲਕੁਲ ਸੌਫਟ ਕੋਟਾ ਡੋਰੀਏ ਦੇ ਉੱਪਰ ਸੂਟ ਹੈ ਇਹ। ਲਾਸਟ ਹੀ ਪੀਸ ਆ, ਅਗਰ ਕਿਸੇ ਨੇ ਲੈਣਾ। ਬਿਲਕੁਲ ਸੌਫਟ ਦੇ ਉੱਪਰ ਹੈ ਜੀ, ਸਾਰੇ ਫਰੰਟ ਦੇ ਵਿੱਚ ਵਰਕ ਹੈ। ਕਾਟਨ ਦੀ ਹੈਗੀ ਹੈ ਸਲਵਾਰ ਤੇ ਜਿਹੜਾ ਇਹਦਾ ਦੁਪੱਟਾ ਉਹ ਵੀ ਸੌਫਟ ਕੋਟਾ ਦੇ ਉੱਪਰ ਆ। ਇੱਦਾਂ ਬਹੁਤ ਸੋਹਣਾ ਸੂਟ ਹੈ ਤੇ 2750 ਹੈਗਾ ਜੀ ਇਸ ਸੂਟ ਦਾ ਪ੍ਰਾਈਸ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਅੱਜ ਦੀ ਵੀਡੀਓ 'ਚ ਜੋ ਵੀ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ। Thank you so much.